D eleven news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਸ਼ਹਿਰ ਸਮਾਣੇ, ਜਿਸ ਨੂੰ ਸਰਦਾਰ ਬੰਦਾ ਸਿੰਘ ਬਹਾਦਰ ਨੇ ਫਤਿਹ ਕੀਤਾ ਸੀ, ਤੇ ਇਸ ਜਗ੍ਹਾ ਦੇ ਉੱਤੇ ਇਸ ਟਾਈਮ ਅਸੀਂ ਖੜ੍ਹੇ ਹਾਂ ਗੁਰੂ ਤੇਗ ਬਹਾਦਰ ਮਾਰਗ, ਸ਼ਹੀਦੀ ਮਾਰਗ, ਗੁਰਦੁਆਰਾ ਪਾਤਸ਼ਾਹੀ ਨੌਵੀਂ, ਇਸ ਸੜਕ ਦੇ ਉੱਤੇ ਜਿੱਥੋਂ ਦੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਲੰਘੇ ਸੀ। ਤੇ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਹਿਜਪੁਰਾ ਸਾਹਿਬ ਜੀ ਤੁਹਾਨੂੰ ਚਾਨਣਾ ਪਾਉਣਗੇ ਅੱਜ ਗੱਤਕਾ ਦਿਵਸ ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਸੀਂ ਅੱਜ ਇੱਥੇ ਗੱਤਕਾ ਦਿਵਸ ਦੇ ਦਿਨ ਤੇ ਇੱਥੇ ਪ੍ਰੋਗਰਾਮ ਕੀਤਾ ਹੈ, ਬੜਾ ਸੋਹਣਾ, ਤੇ ਤੁਹਾਡੀ ਪਾਰਟੀ ਵੱਲੋਂ ਜੀ, ਤੇ ਇਸ ਦੇ ਉੱਤੇ ਚਾਰ ਸ਼ਬਦ ਤੁਸੀਂ ਸੰਗਤਾਂ ਨੂੰ ਬੋਲੋ ਜੀ।
ਅਸੀਂ ਅੱਜ ਜੋ ਅਸੀਂ ਹਰ ਸਾਲ ਇਸੇ ਤਰ੍ਹਾਂ ਗੱਤਕਾ ਦਿਵਸ ਇੱਕੀ ਜੂਨ ਨੂੰ ਮਨਾ ਮਨਾਉਂਦੇ ਹਾਂ। ਹਰੇਕ ਪੰਜਾਬ ਦੇ ਇਕੱਲੇ ਇਕੱਲੇ ਸ਼ਹਿਰ ਦੇ ਵਿੱਚ ਮਨਾਇਆ ਜਾਂਦਾ ਹੈ। ਸਾਡੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਇਹ ਹੁਕਮ ਹੈ ਕਿ ਇੱਕੀ ਜੂਨ ਵਾਲੇ ਦਿਨ ਗੱਤਕਾ ਦਿਵਸ ਮਨਾਉਣਾ ਹੀ ਮਨਾਉਣਾ ਹੈ, ਅਤੇ ਅਸੀਂ ਆਏ ਸਾਲ ਮਨਾਉਂਦੇ ਹਾਂ। ਸਾਰੀ ਸਮਾਣੇ ਦੀ ਜਥੇਬੰਦੀ, ਸਾਰੀ ਪਾਤੜਾਂ ਦੀ ਜਥੇਬੰਦੀ, ਸਾਰਿਆਂ ਨੇ ਇਕੱਤਰ ਹੋ ਕੇ ਇੱਥੇ ਅਸੀਂ ਇਕੱਠਿਆਂ ਹੋ ਕੇ ਗੱਤਕਾ ਦਿਵਸ ਮਨਾਇਆ ਹੈ ਅਤੇ ਆਏ ਸਾਲ ਮਨਾਉਂਦੇ ਹਾਂ, ਅੱਗੋਂ ਵੀ ਮਨਾਉਂਦੇ ਰਵਾਂਗੇ। ਅਤੇ ਅੱਜ ਸਾਡੇ ਜਿਹੜੇ ਜਥੇਦਾਰ ਨੇ, ਅਸੀਂ ਕਿਤੋਂ ਬੁਲਾਏ ਨੇ, ਬਾਹਰੋਂ ਬੁਲਾਏ ਨੇ, ਕਿ ਕਿ ਬਰੇਟਿਆਂ ਤੋਂ ਬੁਲਾਏ ਨੇ, ਤਾਂ ਕਿ ਇੱਥੇ ਸਾਨੂੰ ਮਿਲੇ ਹੀ ਨਹੀਂ।
ਬਰੇਟੇ ਵਾਲੇ ਨੇ ਗੱਤਕੇ
ਇੰਨਾ ਕਿ ਯਾਨੀ ਰਸ਼ ਪਿਆ ਹੋਇਆ ਸਮਾਣੇ ਦੇ ਵਿੱਚ। ਸਾਡੀਆਂ ਪਹਿਲਾਂ ਤਿੰਨ ਚਾਰ ਪਾਰਟੀਆਂ ਸੀ, ਅਸੀਂ ਉਹਨਾਂ ਕੋਲ ਗਏ ਸੀ, ਪਰ ਸਾਨੂੰ ਕੋਈ ਮਿਲਿਆ ਹੀ ਨਹੀਂ। ਫਿਰ ਅਸੀਂ ਬੜੀ ਮੁਸ਼ਕਲ ਨਾਲ ਬਾਬਾ ਸੁੱਖਾ ਸਿੰਘ ਜੀ ਤਾਂ ਇਹਨਾਂ ਤਾਲਾ ਵਾਲਿਆਂ ਨੂੰ ਨਾਲ ਲੈ ਕੇ ਅਤੇ ਇਹਨਾਂ ਨਾਲ ਗੱਲ ਕੀਤੀ, ਤਾਂ ਇਹਨਾਂ ਨੇ ਸਾਡਾ ਸਹਿਯੋਗ ਦੇ ਕੇ ਅੱਜ ਸਾਡੇ ਇੱਥੇ ਹਾਜ਼ਰੀ ਭਰੀ ਏ ਅਤੇ ਬਹੁਤ ਵਧੀਆ, ਬਹੁਤ ਸੰਗਤ ਆਈ ਏ। ਸੰਗਤ ਦੇ ਨਾਲ ਹੀ ਸਭ ਕੁਝ ਹੁੰਦਾ ਹੈ। ਸਾਡੇ ਸਾਰੇ ਹੀ ਜਥੇਦਾਰ ਸਮਾਣੇ ਹਲਕੇ ਦੇ, ਪਾਤੜਾਂ ਹਲਕੇ ਦੇ ਇੱਥੇ ਪਹੁੰਚੇ ਹੋਏ ਨੇ। ਸਾਰਿਆਂ ਨੇ ਰਲ ਮਿਲ ਕੇ ਯੋਗਦਾਨ ਪਾਇਆ ਅਤੇ ਅੱਜ ਅਸੀਂ ਗੱਤਕਾ ਦਿਵਸ ਮਨਾਇਆ।
ਤੇ ਅੱਜ ਦਾ ਜੋ ਦਿਵਸ ਹੈ ਜਿਹੜਾ ਦੇਸ਼ ਦੇ ਵਿੱਚ ਮਨਾ ਰਿਹਾ, ਯੋਗਾ ਦਿਵਸ ਮਨਾਇਆ ਜਾ ਰਿਹਾ ਜੀ। ਉਹ ਯੋਗਾ ਦਿਵਸ ਤਾਂ ਜਿਹੜਾ ਇੱਕ ਦਿੱਲੀ ਤੋਂ ਭੱਜ ਗਿਆ ਸੀ ਧਰਨੇ ਦੇ ਵਿੱਚ ਬੈਠਾ ਚਲੋ ਘੱਗਰਾ ਪਾ ਕੇ ਤੇ ਸਲਵਾਰ ਪਾ ਕੇ, ਉਹਦੇ ਵੱਲੋਂ ਇਹ ਐਲਾਨ ਹੋਇਆ ਸੀ।
ਘੱਗਰਾ ਪਾ ਕੇ,
ਤੇ ਪਰ ਸਿੰਘਾਂ ਨੇ ਜਿਹੜਾ ਗੱਤਕਾ ਦਿਵਸ ਮਨਾਉਣਾ ਜੀ, ਤੇ ਤੇ ਉਹ ਯੋਗਾ ਦੀ ਲੋੜ ਨਹੀਂ ਪੈਂਦੀ ਇਹਦੇ ਵਿੱਚ ਜੀ ਫਿਰ?
ਨਹੀਂ ਜੀ, ਵੇਖੋ, ਜਿਹੜਾ ਉਹ ਉਹਨਾਂ ਦਾ ਰਿਵਾਜ ਵੱਖਰਾ ਹੈ। ਉਹ ਸੁੱਥਣਾ ਪਾਉਣ ਅਤੇ ਭਾਵੇਂ ਘੱਗਰੇ ਪਾਉਣ ਅਤੇ ਭਾਵੇਂ ਉਹ ਉੱਥੋਂ ਜਨਾਨੀ ਬਣ ਕੇ ਭੱਜ ਜਾਣ, ਪਰ ਅਸੀਂ ਜੋਗੇ ਜਾਗਿਆਂ ਨੂੰ ਨਹੀਂ ਜਾਣਦੇ। ਅਸੀਂ ਤਾਂ ਗੱਤਕਾ ਖੇਡਦੇ ਹਾਂ। ਗੱਤਕੇ ਦੇ ਨਾਲ ਵੈਸੇ ਸਰੀਰ 'ਚ ਤੰਦਰੁਸਤੀ ਆਉਂਦੀ ਏ। ਸਾਡਾ ਸਾਡਾ ਗੱਤਕਾ ਤਾਂ ਉਹ ਖੇਡ ਹੀ ਨਹੀਂ ਸਕਦੇ।
ਇਸ ਲਈ ਉਹਨਾਂ ਨੂੰ ਆਪਣਾ ਕੰਮ ਕਰਨ ਦਿਓ। ਅਸੀਂ ਜੋ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀ ਪਾਤਸ਼ਾਹ ਨੇ ਦਿੱਤਾ ਹੋਇਆ, ਸਾਨੂੰ ਇਹ ਗੱਤਕਾ ਸਿਖਾਇਆ ਹੋਇਆ, ਅਸੀਂ ਇਸ ਨੂੰ ਜਾਰੀ ਰੱਖਾਂਗੇ ਅਤੇ ਆਏ ਸਾਲ ਮਨਾਉਂਦੇ ਰਵਾਂਗੇ।
ਬਾਬਾ ਜੀ ਨਾਲ ਗੱਲ ਕਰਾਂਗੇ ਜੀ, ਜਿਹੜੇ ਬਾਬਾ ਜੀ ਨੇ ਇਹਨਾਂ ਬੱਚਿਆਂ ਨੂੰ ਵਿੱਦਿਆ ਦੇ ਰਹੇ ਨੇ, ਸ਼ਸਤਰ ਵਿੱਦਿਆ ਵੀ ਤੇ ਗੁਰਮੁਖ ਵਿੱਦਿਆ ਵੀ ਦਿੰਦੇ ਨੇ, ਇਹਨਾਂ ਨਾਲ ਗੱਲ ਕਰਾਂਗੇ ਜੀ। ਬਾਬਾ ਜੀ, ਜੇ ਗੱਤਕਾ ਦਿਵਸ ਤੁਸੀਂ ਮਨਾ ਰਹੇ ਹੋ, ਇਹ ਗੱਤਕਾ ਦਿਵਸ ਹੈ ਜਿਹੜਾ, ਇਹਦੇ ਨਾਲ ਉਹ ਸਾਰੀ ਪ੍ਰਕਿਰਿਆ ਪੂਰੀ ਹੁੰਦੀ ਹੈ ਜੀ ਜਿਹੜੀ ਯੋਗਾ ਦੇ ਨਾਲ ਹੁੰਦੀ ਹੈ?
ਨਹੀਂ, ਇਹ ਤਾਂ ਉਹ ਤੋਂ ਵੱਧ ਕੇ ਹੈ ਜੀ। ਤੁਸੀਂ ਹਾਂ, ਤੁਸੀਂ ਦੇਖਿਆ ਨਾ, ਹਰੇਕ ਅੰਗ ਚੱਲਦਾ ਸਰੀਰ ਦਾ, ਹਰੇਕ ਅੰਗ ਚੱਲਦਾ।
ਵੱਧ ਕੇ ਹੈ ਜੀ। ਹਾਂਜੀ ਹਾਂਜੀ।
ਸ਼ਸਤਰ ਵਿੱਦਿਆ ਜਦੋਂ ਆਪਾਂ ਖੇਡਦੇ, ਸਰੀਰ ਤੰਦਰੁਸਤ ਰਹਿੰਦਾ ਹੈਗਾ। ਔਰ ਜਿੱਥੇ ਮਹਾਰਾਜ ਨੇ ਆਪਾਂ ਨੂੰ ਬਾਣੀ ਤੇ ਬਾਣਾ ਦਿੱਤਾ ਹੈ, ਆਪਣੇ ਤਨ ਦੀ ਰੱਖਿਆ ਵਾਸਤੇ ਸ਼ਸਤਰ ਜ਼ਰੂਰੀ ਹੈ। ਸੈਫ ਸਰੋਈ ਸਹਿਤੀ ਜਹੀ ਹਮਾਰੇ ਪੀਰ, ਇਹ ਸਾਡੇ ਪੀਰ ਨੇ। ਔਰ ਇਹ ਤਾਂ ਜੁਗਾਂ ਜੁਗਾਂਤਰਾਂ ਤੋਂ ਲੈ ਕਰਕੇ ਸ਼ਸਤਰਾਂ ਦੀ ਪੂਜਾ ਹੁੰਦੀ ਆ ਰਹੀ ਹੈ। ਇਸ ਕਰਕੇ ਜਿਹੜਾ ਗੱਤਕਾ ਦਿਵਸ ਹੈ, ਸਿਮਰਜੀਤ ਸਿੰਘ ਜੀ ਮਾਨ ਉਹਨਾਂ ਨੇ ਸ਼ੁਰੂ ਕੀਤਾ।
ਤੇ ਹਾਂਜੀ ਹਾਂਜੀ।
ਵੈਸੇ ਇਹ ਜਿਹੜੀ ਲੜੀ ਹੈ, ਸਿੱਖ ਪੰਥ ਦੇ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀ ਉਹਨਾਂ ਤੋਂ ਚੱਲੀ ਹੈਗੀ। ਉਹ ਛੇਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਸਿਖਲਾਈ ਦਿੰਦੇ ਹੁੰਦੇ ਸੀ, ਜਿੱਥੋਂ ਇਹ ਲੜੀ ਚੱਲੀ ਹੈ ਸ਼ਸਤਰ ਵਿੱਦਿਆ ਦੀ। ਉਸ ਤੋਂ ਬਾਅਦ ਫਿਰ ਆਪਣੀ ਇਹ ਸਿੱਖ ਕੌਮ ਦੇ ਵਿੱਚ ਤੁਹਾਨੂੰ ਪਤਾ ਹੈ। ਔਰ ਜਿਹੜੀ ਸਹਿਜਪੁਰਾ ਸਾਹਿਬ ਨੇ ਇੱਕ ਗੱਲ ਦੱਸੀ ਹੈ, ਇਹ ਕਹਿੰਦੇ ਵੀ ਸਾਨੂੰ ਨੇੜੇ ਤੇੜੇ ਕਿਤੇ ਵੀ ਗੱਤਕਾ ਅਖਾੜਾ ਮਿਲਿਆ ਨਹੀਂ, ਇਹਦੇ ਵਿੱਚ ਆਪਣੀ ਕਮੀ ਹੈ। ਜਿੱਥੇ ਆਪੇ ਗੱਤਕਾ ਦਿਵਸ ਮਨਾ ਰਹੇ ਆ, ਉੱਥੇ ਆਪਾਂ ਨੂੰ ਇਹ ਚਾਹੀਦਾ ਵੀ ਪਿੰਡਾਂ ਦੇ ਵਿੱਚ ਇਹਦੀ ਆਪਾਂ ਲਹਿਰ ਚਲਾਈਏ। ਵੱਡੇ ਬੜੀਆਂ ਬਿਲਡਿੰਗਾਂ, ਵੱਡੇ ਵੱਡੇ ਗੁਰਦੁਆਰੇ, ਬਹੁਤ ਕੁਛ ਆਪਾਂ ਨੇ ਵੱਡੇ ਵੱਡੇ ਲੰਗਰ ਲਾ ਰਹੇ ਆ। ਇਹਨਾਂ ਦੀ ਗੱਲ ਨੋਟ ਤੁਸੀਂ ਕੀਤੀ ਹੈ ਵੀ ਕਮੀ ਇਸ ਗੱਲ ਦੀ, ਸਾਨੂੰ ਨੇੜੇ ਤੇੜੇ ਮਿਲੇ ਨਹੀਂ ਕਿਤੇ। ਅਸੀਂ ਰਾਮਗੜ੍ਹ ਸੰਧੂਆਂ ਲਹਿਰੇ ਗਾਗੇ ਤੋਂ ਚੱਲ ਕੇ ਆਏ, ਦੋ ਤਿੰਨ ਪਿੰਡਾਂ ਦੇ ਵਿੱਚੋਂ ਅਸੀਂ ਸਿੰਘ ਆਂਗੇ। ਆਪਾਂ ਨੂੰ ਹਰ ਇੱਕ ਪਿੰਡ ਦੇ ਵਿੱਚ, ਨਗਰ ਦੇ ਵਿੱਚ ਇਹ ਲਹਿਰ ਚਲਾਉਣੀ ਚਾਹੀਦੀ ਹੈ। ਔਰ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਆਪਾਂ ਨੂੰ ਦੋ ਚੀਜ਼ਾਂ ਸਾਂਭਣੀਆਂ ਚਾਹੀਦੀਆਂ ਨੇ, ਇੱਕ ਊੜਾ ਤੇ ਜੂੜਾ। ਅਸੀਂ ਇਹਦਾ ਹਰੇਕ ਨਗਰ ਦੇ ਵਿੱਚ ਹੋਕਾ ਦਿੰਦੇ ਹਾਂ, ਇਹ ਸਾਂਭ ਕੇ ਰੱਖੋ। ਊੜਾ ਸਾਡੀ ਮਾਤ ਭਾਸ਼ਾ ਹੈ, ਪੰਜਾਬੀ ਭਾਸ਼ਾ ਸਾਡੀ ਮਾਂ ਬੋਲੀ ਹੈ। ਔਰ ਜੂੜਾ ਇਹ ਮਹਾਰਾਜ ਨੇ ਗੁਰੂ ਕੀ ਕੇਸ ਮੋਹਰ ਹੈ। ਜਦੋਂ ਜੂੜਾ ਹੋਊਗਾ ਤੇ ਦਸਤਾਰ ਸਜੂਗੀ, ਜੇ ਦਸਤਾਰ ਹੈ ਤਾਂ ਫਿਰ ਇਹ ਸਿੱਖ ਆਪਾਂ ਆਪ ਹੀ ਕਹਾਵਾਂਗੇ।
ਤੇ ਬਾਬਾ ਜੀ, ਤੁਸੀਂ ਰਾਮਗੜ੍ਹ ਸੰਧੂਆ ਰਹਿੰਦੇ ਰਹੇ ਹੋ ਜੀ, ਤੇ ਅੱਜ ਕੱਲ੍ਹ ਤੁਸੀਂ ਆਪਣਾ ਜਿਹੜਾ ਕੈਂਪ ਹੈ ਸਿੱਖਿਆ ਦਾ, ਇਹ ਕਿੱਥੇ ਲਾਇਆ ਹੋਇਆ ਜੀ?
ਅੱਜ ਕੱਲ੍ਹ ਅਸੀਂ ਸ਼ੁਰੂ ਕਰਾਂਗੇ ਜੀ ਹੁਣ, ਕਿਉਂਕਿ ਮੇਰੀ ਡਿਊਟੀ ਸੀਗੀ, ਤੁਹਾਡੇ ਚੈਨਲ ਰਾਹੀਂ ਮੈਂ ਦੱਸ ਦੇਵਾਂ, ਇੱਕੀ ਸਾਲ ਮੈंने ਰਾਮਗੜ੍ਹ ਸੰਧੂਆ ਗੁਰਦੁਆਰਾ ਸਾਹਿਬ ਤੇ ਬਤੌਰ ਗ੍ਰੰਥੀ ਸਿੰਘ ਦੀ ਡਿਊਟੀ ਕੀਤੀ ਹੈ। ਮੈਂ ਪਿਛਲੇ ਮਹੀਨੇ ਛੱਡੀ ਹੈ। ਇਹ ਜਿਤਨੇ ਵੀ ਸਿੰਘ ਨੇ ਸਾਰੇ ਰਾਮਗੜ੍ਹ ਸੰਧੂਆਂ ਦੇ ਨੇ, ਦੋ ਮੇਰੇ 'ਚ ਉਹ ਝੰਗੀ ਨੇਗੇ। ਔਰ ਅੱਜ ਕੱਲ੍ਹ ਅਸੀਂ ਨਵਾਂ ਗਾਉਂ ਆਪਣਾ ਪਾਤੜਾਂ ਦੇ ਨੇੜੇ ਉੱਥੇ ਡਿਊਟੀ ਕਰਦੇ ਹਾਂ। ਮਹਾਰਾਜ ਕਿਰਪਾ ਕਰੇ ਉੱਥੇ ਵੀ ਅਸੀਂ, ਮੈਂ ਉੱਥੇ ਕਮੇਟੀ ਨਾਲ ਗੱਲ ਕੀਤੀ ਵੀ ਆਪਾਂ ਨੇ ਜਿਹੜੀ ਇਹ ਲਹਿਰ ਹੈ, ਲੜੀ ਹੈ, ਇਹ ਸ਼ੁਰੂ ਰੱਖ ਜਾਰੀ ਰੱਖਣੀ ਹੈ ਜ਼ਰੂਰ।
ਤੇ ਅੱਜ ਅਸੀਂ ਸਾਡੇ ਚੈਨਲ D ਗਿਆਰਾਂ ਨਿਊਜ਼ ਪੰਜਾਬ ਵੱਲੋਂ ਸਿੱਖ ਸੰਗਤਾਂ ਨੂੰ ਵਧਾਈ ਦਿੰਦੇ ਹਾਂ ਗੱਤਕਾ ਦਿਵਸ ਦੀ। ਤੇ ਇਹ ਬਾਬਾ ਜੀ ਨੇ ਜਿਹੜੇ ਅੱਜ ਕੱਲ੍ਹ ਇੱਥੇ ਨਵੇਂ ਗਾਉਂ ਬੈਠੇ ਨੇ, ਜਿਹੜਾ ਖਾਨੇਵਾਲ ਦੇ ਕੋਲ ਹੈ, ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈਂਦਾ ਤੇ ਪਟਿਆਲੇ ਜ਼ਿਲ੍ਹੇ ਦੀ ਹੱਦ ਤੇ ਪੈਂਦਾ, ਪਾਤੜਾਂ ਦੇ ਕੋਲ ਪੈਂਦਾ। ਜਿਸ ਵੀ ਬੱਚੇ ਨੇ ਸ਼ਸਤਰ ਵਿੱਦਿਆ ਤੇ ਗੁਰਮਤਿ ਵਿੱਦਿਆ ਸਿੱਖਣੀ ਹੈ, ਉਹ ਇਹ ਬਾਬਾ ਜੀ ਨਾਲ ਸੰਪਰਕ ਕਰ ਸਕਦੇ ਨੇ ਤੇ ਉੱਥੇ ਰਹਿਣ ਸਹਿਣ ਦਾ ਵੀ ਪ੍ਰਬੰਧ ਹੋਏਗਾ। ਤੇ ਬਾਬਾ ਜੀ ਆਪਣਾ ਨੰਬਰ ਦੱਸਣਗੇ ਤੁਹਾਨੂੰ। ਬਾਬਾ ਜੀ, ਨੰਬਰ ਬੋਲ ਦਿਓ ਤੁਹਾਡਾ ਜੀ।
ਹਾਂਜੀ, ਜਿਨ੍ਹਾਂ ਦੀ ਇੱਛਾ ਗੀ ਸ਼ਸਤਰ ਵਿੱਦਿਆ ਸਿੱਖਣ ਦੀ, ਸਾਡਾ ਨਵਾਂ ਗਾਉਂ ਨਗਰ ਗੁਰਦੁਆਰਾ ਸਾਹਿਬ ਦੇ ਵਿੱਚ ਬਤੌਰ ਗ੍ਰੰਥੀ ਸਿੰਘ ਦੀ ਡਿਊਟੀ ਹੈ। ਔਰ ਜੇ ਕਿਸੇ ਨੇ ਸਾਡੇ ਨਾਲ ਸੰਪਰਕ ਰੱਖਣਾ ਹੈ, ਚੁਰਾਨਵੇਂ ਛੇ ਅਠੱਤੀ ਅਠੱਤੀ ਪੰਜ ਸੌ ਪੰਜਾਹ ਸਾਡਾ ਇਹ ਮੇਨ ਨੰਬਰ ਹੈਗਾ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਨਵੇਂ ਛੇ ਅਠੱਤੀ ਅਠੱਤੀ ਪੰਜ ਸੌ ਪੰਜਾਹ, ਇਹਦੇ ਨਾਲ ਸਾਡਾ ਸੰਪਰਕ ਕਰ ਸਕਦੇ ਹੋ ਜੀ ਤੁਸੀਂ।
ਸਾਡੇ ਘੱਗੇ ਨਗਰ 'ਚ ਤਿੰਨ ਮਹੀਨਿਆਂ ਦਾ ਕੈਂਪ ਲਾ ਕੇ ਗਏ ਨੇ ਪਿਛਲੇ ਸਾਲ, ਇਹ ਬੱਚਿਆਂ ਨੂੰ ਸਿਖਾ ਕੇ ਗਏ ਨੇ ਕਾਫੀ ਬੱਚੇ।
ਹਾਂ, ਬਾਬਾ ਸੁੱਖਾ ਜੀ ਦੱਸਣਗੇ ਬਾਬਾ ਜੀ ਬਾਰੇ। ਹਾਂਜੀ ਬਾਬਾ ਜੀ।
ਦਗਾਲ ਤੋਂ ਸਰਪੰਚ ਸੀ ਸਰਦਾਰ ਮਾਧਾ ਸਿੰਘ ਦਾ ਲੜਕਾ, ਤੁਸੀਂ ਜਾਣਦੇ ਹੋ ਉਹਨੂੰ ਹਨਾ ਜੀ।
ਹਾਂਜੀ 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 ਹਾਂ।
ਉਹਨਾਂ ਨੇ ਪਰਉਪਕਾਰ ਦੇ ਤੌਰ ਤੇ ਤਿੰਨ ਮਹੀਨਿਆਂ ਦਾ ਕੈਂਪ ਆਪਣੇ ਕੋਲੋਂ ਭੇਟਾ ਦੇ ਕੇ ਲਵਾਇਆ ਸੀ ਘੱਗੇ 'ਚ ਬੱਚਿਆਂ ਨੂੰ। ਚਲੋ ਘੱਗੇ ਵੀ ਕਮੇਟੀਆਂ ਕੋਲ ਕੋਈ ਪੈਸੇ ਦਾ ਘਾਟਾ ਨਹੀਂ, ਪਰ ਇਸ ਗੱਲ ਦਾ ਬੜਾ ਵੱਡਾ ਦੁਖਾਂਤ ਹੈ ਵੀ ਸਾਡੀਆਂ ਜਿਹੜੀਆਂ ਲੋਕਲ ਕਮੇਟੀਆਂ ਨੇ ਉਹਨਾਂ ਦਾ ਪਿੰਡਾਂ 'ਚ ਇਸ ਪਾਸੇ ਧਿਆਨ ਨਹੀਂ ਹੈਗਾ। ਧਿਆਨ ਹੈ ਇਮਾਰਤਾਂ ਵੀ ਦੂਜੇ ਗੁਰਦੁਆਰਿਆਂ ਨਾਲੋਂ ਉੱਚਾ ਕਰਨ ਦੀਆਂ, ਬੱਚਿਆਂ ਨੂੰ ਸੰਭਾਲਣ ਦਾ ਉਹਨਾਂ ਦਾ ਕਮੇਟੀਆਂ ਦੇ ਉੱਪਰ ਧਿਆਨ ਨਹੀਂ ਹੈਗਾ। ਦਗਾਲ ਵਾਲੇ ਸਰਪੰਚ ਨੇ ਦਸ ਹਜ਼ਾਰ ਰੁਪਈਆ ਮਹੀਨਾ ਦੇ ਕੇ ਤਿੰਨ ਮਹੀਨੇ ਬੱਚਿਆਂ ਨੂੰ ਸਿਖਾਇਆ ਸੀ ਤੇ ਅੱਜ ਉਹ ਬੱਚੇ ਬਹੁਤ ਵਧੀਆ ਕਾਮਯਾਬ ਵੀ ਹੋਏ ਨੇ ਤੇ ਭਾਵੇਂ ਉਹ ਦੇਸਾਂ ਵਿਦੇਸਾਂ 'ਚ ਵੀ ਜਾ ਰਹੇ ਨੇ, ਗੁਣ ਤੇ ਨਾਲ ਹੀ ਜਾਏਗਾ, ਗੁਣ ਉਹ ਤੇ ਗੁਆਚਣ ਤੇ ਲੱਗਾ ਨਹੀਂ। ਤੇ ਇਸ ਕਰਕੇ ਮੇਰੀ ਸਾਰੀ ਇਲਾਕੇ ਦੀ ਸੰਗਤਾਂ ਨੂੰ ਦੇਸ਼ ਵਿਦੇਸ਼ ਤੱਕ ਜਿੱਥੋਂ ਤੱਕ ਵੀ ਤੁਹਾਡੀ ਆਵਾਜ਼ ਆਏਗੀ ਵੀ ਜਿਹੜੀਆਂ ਗੁਰੂ ਘਰ ਦੀਆਂ ਕਮੇਟੀਆਂ ਨੇ ਸਿਰਫ ਉਹ ਗੋਲਕ ਗਿਣਨ ਤੱਕ ਸੀਮਿਤ ਰਹਿ ਗਈਆਂ ਨੇ ਤੇ ਜਾਂ ਚੌਧਰਾਂ ਤੱਕ। ਉਹਨਾਂ ਨੂੰ ਇਹ ਨਹੀਂ ਪਤਾ ਵੀ ਆਪਾਂ ਬੱਚਿਆਂ ਨੂੰ ਕਿਵੇਂ ਸੰਭਾਲਣਾ ਹੈ, ਕਿਵੇਂ ਸਿੱਖੀ ਨਾਲ ਜੋੜਨਾ ਹੈ, ਕੋਈ ਉਪਰਾਲਾ ਕਰਨਾ ਹੈ ਜਾਂ ਕੋਈ ਧਾਰਮਿਕ ਸਮਾਗਮ ਕਰਾਉਣਾ ਹੈ, ਅੰਮ੍ਰਿਤ ਸੰਚਾਰ ਕਰਾਉਣਾ ਹੈ। ਦਾਸ ਦਾ ਭੁਜੰਗੀ ਖਲੋਤਾ ਹੈ, ਦਮਦਮੀ ਟਕਸਾਲ ਦੇ ਵਿੱਚ ਅੰਮ੍ਰਿਤ ਛਕਾਉਂਦੇ ਨੇ। ਇਹਨਾਂ ਦਾ ਆਗੂ ਹੈ ਸਰਦਾਰ ਨਿਰ- ਭਾਈ ਨਿਰਮਲ ਸਿੰਘ, ਪਿੰਡ ਰੱਤਾ ਖੇੜਾ ਲਹਿਰੇ ਦਾ। ਅੰਮ੍ਰਿਤ ਸੰਚਾਰ ਦਾ ਜਥਾ ਹੈ ਤੇ ਜੇ ਵੱਧ ਤੋਂ ਵੱਧ ਜੇ ਕਿਤੇ ਅੰਮ੍ਰਿਤ ਸੰਚਾਰ ਦੀ ਸੇਵਾ ਹੈ ਉਹ ਵੀ ਦਾਸ ਨੂੰ ਮੌਕਾ ਦਿਆ ਕਰੋ। ਦਾਸ ਦਾ ਨੰਬਰ ਹੈ ਚੁਰਾਨਵੇਂ ਛੇ ਸੌ ਚਾਲੀ ਅੜਤਾਲੀ ਤਿੰਨ ਸਤਾਨਵੇਂ। ਨਾਲ ਕਥਾ ਵੀ ਕਰਦੇ ਨੇ ਸਿੰਘ ਤੇ ਸੰਤ ਗਿਆਨੀ ਮੋਹਨ ਸਿੰਘ ਭਿੰਡਰਾਂ ਵਾਲੇ ਦੇ ਬ੍ਰਾਂਚ ਤੋਂ ਉੱਥੋਂ ਟਕਸਾਲ ਚੋਂ ਸਿੱਖੇ ਸਾਰੇ ਵਿਦਵਾਨ ਸਿੰਘ ਨੇ, ਉੱਥੋਂ ਸਾਰਿਆਂ ਵਿੱਦਿਆ ਪ੍ਰਾਪਤ ਕੀਤੀ ਹੈ। ਅੰਮ੍ਰਿਤ ਸੰਚਾਰ ਵੀ ਕਰਦੇ ਨੇ ਤੇ ਇਹਦਾ ਮੇਰਾ ਭਰਾਵਾਂ ਵਾਲਾ ਪਿਆਰ ਹੈ ਸਰਦਾਰ ਗੁਰਵਿੰਦਰ ਸਿੰਘ ਨਾਲ, ਤੇ ਨਾਲ ਗੱਤਕੇ ਦੀ ਵੀ ਸਿਖਲਾਈ ਦਿੰਦੇ ਨੇ, ਪਰ ਸਾਨੂੰ ਕੋਈ ਮੌਕਾ ਦਵੇ ਤੇ ਅਸੀਂ ਉੱਥੇ ਜ਼ਰੂਰ ਪਹੁੰਚਾਂਗੇ।
ਠੀਕ ਹੈ ਬਾਬਾ ਜੀ, ਧੰਨਵਾਦ ਜੀ। ਤੇ ਜਿੱਥੇ ਅੱਜ ਸਮੇਂ ਦੀ ਲੋੜ ਹੈ ਸ਼ਸਤਰਧਾਰੀ ਹੋਣਾ ਤੇ ਸ਼ਸਤਰ ਵਿੱਦਿਆ ਸਿੱਖਣਾ। ਤਾਂ
ਤੁਹਾਡੇ ਚੈਨਲ ਮਾਧਿਅਮ ਹੋਰ ਕਰਨਾ ਹੈ ਵੀ ਗੁਰੂ ਹਰਗੋਬਿੰਦ ਸਾਹਿਬ ਨੇ ਮੀਰੀ ਪੀਰੀ ਦਾ ਸਿਧਾਂਤ ਚਲਾ ਕੇ ਤੇ ਅਕਾਲ ਤਖਤ ਤੇ ਫੌਜਾਂ ਰੱਖੀਆਂ ਤੇ ਗੱਤਕਾ ਸਿਖਾਇਆ ਸਿੰਘਾਂ ਨੂੰ, ਤੇ ਚਾਰ ਜੰਗਾਂ ਲੜੀਆਂ। ਥੋੜੇ ਜਿਹੇ ਸਮੇਂ 'ਚ ਹੀ, ਛੇ ਸੱਤ ਮਹੀਨਿਆਂ ਤੋਂ ਬਾਅਦ 'ਚ ਹੀ ਯੁੱਧ ਸ਼ੁਰੂ ਹੋ ਗਏ। ਚਾਰ ਜੰਗਾਂ ਲੜੀਆਂ ਸ਼ਾਹਜਹਾਨ ਦੇ ਨਾਲ ਤੇ ਚਾਰੇ ਜੰਗਾਂ 'ਚ ਫਤਿਹ ਪਾਈ ਤੇ ਇੱਕ ਦਿਨ ਤੋਂ ਵੱਧ ਦਾ ਸਮਾਂ ਨਹੀਂ ਲੱਗਣ ਦਿੱਤਾ ਜੰਗਾਂ 'ਚ। ਇਹ ਗੁਰੂ ਹਰਗੋਬਿੰਦ ਸਾਹਿਬ ਨੇ ਗੱਤਕੇ ਦੀ ਮਰਯਾਦਾ ਚਲਾਈ ਸੀ ਤੇ ਉਹਨਾਂ ਨੂੰ ਇਹ ਅਕਾਲ ਪੁਰਖ ਦੇ ਘਰੋਂ ਹੀ ਇਹ ਆਰਡਰ ਆਇਆ ਸੀ ਵੀ ਫੌਜਾਂ ਨੂੰ ਵੱਧ ਤੋਂ ਵੱਧ ਸ਼ਸਤਰ ਵਿੱਦਿਆ ਕਰੋ, ਸ਼ਸਤਰਧਾਰੀ ਕਰੋ ਸਿੰਘਾਂ ਨੂੰ ਤੇ ਗੱਤਕਾ ਸਿਖਾਓ। ਇਹ ਗੁਰੂ ਹਰਗੋਬਿੰਦ ਸਾਹਿਬ ਦਾ ਬਚਨ ਹੈ ਭਾਈ, ਘੋੜਸਵਾਰੀ ਕਰਨੀ, ਗੱਤਕਾ ਸਿੱਖਣਾ ਤੇ ਸ਼ਸਤਰ ਰੱਖਣੇ, ਇਹ ਮੀਰੀ ਪੀਰੀ ਦਾ ਸਿਧਾਂਤ ਹੈ। ਹਰ ਇੱਕ ਸਿੱਖ ਨੂੰ ਹਰ ਇੱਕ ਘਰ ਦੇ ਵਿੱਚ ਜ਼ਰੂਰੀ ਹੈ, ਹਰ ਇੱਕ ਸਿੱਖ ਆਪਣੇ ਬੱਚਿਆਂ ਨੂੰ ਗੱਤਕਾ ਸਿਖਾਉਣ ਤੇ ਅੰਮ੍ਰਿਤਧਾਰੀ ਕਰਨ, ਸ਼ਸਤਰਧਾਰੀ ਕਰਨ। ਤੇ ਆਉਣ ਵਾਲਾ ਸਮਾਂ ਜਿਹੜਾ ਉਹ ਕੋਈ ਚੰਗਾ ਨਹੀਂ ਜਾਪਦਾ ਪਿਆ ਸਾਡੇ ਵਾਸਤੇ, ਆਪਾਂ ਨੂੰ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।